ਲੱਤ ਮਾਰ, ਇੰਨੇ ਨਾਲ ਕਿੱਥੇ ਸਰਦਾ।
ਨਾਲ ਹੋ ਗਈ ਖੱਟੀ ਲੱਸੀ, ਨਾਲ ਹੋ ਗਈ ਰੋਟੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਦੁਪਹਿਰ ਦਾ ਟਾਈਮ ਤੇ ਬੱਚੇ, ਇੱਕ ਬੱਚਾ ਕਰਦਾ ਪੜ੍ਹਾਈ ਛੋਟਾ, ਵੱਡਾ ਕਰਦਾ, ਵੱਡਾ ਕੁਛ ਨਹੀਂ ਕਰਦਾ, ਵੱਡਾ ਰੋਟੀ ਖਾਂਦਾ, ਵੱਡਾ ਰੋਟੀ ਖਾਂਦਾ ਵੱਡਾ ਬੇਟਾ। ਤੇ ਗਰਮੀ ਬਹੁਤ ਜ਼ਿਆਦਾ ਪੈ- ਪੈਂਦੀ ਆ ਤੇ ਹੁਣ ਹੀ ਮੈਂ ਦੁਪਹਿਰ ਦਾ ਰੋਟੀ ਟੁੱਕ ਬਣਾ ਕੇ ਆਈ ਆ। ਮੈਂ ਕਿਹਾ ਚੱਲ ਥੋੜੀ ਵਲੌਗ ਦੀ ਸ਼ੂਟ ਕਰ ਲੈਨੇ ਆ। ਤੇ ਸਰਦਾਰ ਜੀ ਵੀ ਆਉਣਗੇ ਰੋਟੀ ਖਾਣ ਤੇ ਮੈਨੂੰ ਲੱਗਦਾ ਆ ਗਏ ਨੇ ਸਰਦਾਰ ਜੀ। ਲੋ ਜੀ, ਇੱਧਰ ਹੁੰਦੀ ਆ ਪੜ੍ਹਾਈ।
ਚਲੋ ਚਲੋ, ਕੋਈ ਗੱਲ ਨਹੀਂ ਜੀ, ਮੈਂ
ਤੇ ਇੱਧਰ ਆ ਗਏ ਨੇ ਸਰਦਾਰ ਜੀ, ਗੱਲ ਕਰਦੇ ਆਉਂਦੇ ਨੇ ਇੱਧਰ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਨਹੀਂ।
ਕਿੱਦਾਂ ਦੀ ਲੱਗੀ ਮਨਿੰਦਰ ਸਾਹਿਬ ਜੀ? ਛੋਲੇ ਬਣਾਏ ਸੀ ਸੁੱਕੇ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆ ਹੋ ਗਈ ਖੱਟੀ ਲੱਸੀ, ਪੁਦੀਨੇ ਦੀ ਚਟਨੀ, ਮੱਖਣੀ ਸਾਰੀ ਖਾ ਗਿਆ ਇਹ।
ਅੱਛਾ, ਲਿਫਟ ਵਾਲੀ ਜੀ?
ਛੋਲੇ ਦੀ ਸਬਜ਼ੀ।
ਅੱਛਾ ਅੱਛਾ, ਕੋਈ ਗੱਲ ਨਹੀਂ ਜੀ, ਕੋਈ ਚੱਕਰ ਨਹੀਂ।
ਚਲੋ ਜੀ, ਇੱਧਰ ਕਰਦੇ ਨੇ।
ਤੁਸੀਂ ਦੇਖ ਲਓ ਜੀ।
ਹੈਲੋ ਹਾਈ।
ਮੈਂ ਉਹ ਕਰ ਦੂੰਗਾ ਜੀ।
ਹੈਲੋ ਹਾਈ ਕਰਦੇ ਨੇ ਸਰਦਾਰ ਜੀ। ਚਲੋ ਜੀ, ਆਪਾਂ ਨੇ ਏਸੀ ਵੀ ਸਰਵਿਸ ਕਰਾ ਲਈ ਆ।
ਆਵਾਜ਼ ਨਹੀਂ ਸਮਝ ਆਉਂਦੀ ਜੀ, ਪਤਾ ਨਹੀਂ ਕੀ ਆ।
ਏਸੀ ਲਵਾ ਪੁੱਤ।
ਪੱਖਾ ਚੱਲਦਾ ਜੀ।
ਲੋ ਜੀ, ਆਪਾਂ ਨੇ ਏਸੀ ਦੀ ਸਰਵਿਸ ਕਰਾ ਲਈ ਸੀ। ਸਰਵਿਸ ਕਰਾ ਲਈ ਸੀ, ਔਨ ਕਰ ਦਿੱਤਾ, ਤਿੰਨ ਵਜੇ ਤੱਕ ਚੱਲੂ ਏਸੀ ਤੇ ਉਸ ਤੋਂ ਬਾਅਦ ਫਿਰ ਬੰਦ, ਕਿਉਂਕਿ ਕਮਰੇ 'ਚ ਗਰਮੈਸ਼ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਸ ਲਈ ਅਸੀਂ ਦੁਪਹਿਰ ਦੇ ਟਾਈਮ ਲਗਾਉਂਦੇ ਆ ਏਸੀ ਜਾਂ ਸ਼ਾਮ ਸ਼ਾਮ ਨੂੰ ਤਾਂ ਲਾਉਣੀ ਲਾਉਂਦੇ ਆ, ਰਾਤ ਨੂੰ ਪੈਣ ਲੱਗੇ ਜ਼ਿਆਦਾ ਨਹੀਂ ਲਗਾਉਣਾ ਚਾਹੀਦਾ, ਇਹ ਨਾਲ ਬਿਮਾਰੀਆਂ ਲੱਗਦੀਆਂ ਨੇ ਏਸੀ ਨਾਲ। ਸਰਦਾਰ ਜੀ ਗਏ ਨੇ ਹੈਂਡ ਵਾਸ਼ ਕਰਨ। ਲੈ ਬਈ ਸਿੰਮੂ ਰੋਟੀ। ਦੇਖੋ ਜੀ, ਸਾਡਾ ਸਿੰਮੂ ਰੋਟੀ ਨਹੀਂ ਖਾਂਦਾ, ਜਦੋਂ ਮੈਂ ਰੋਟੀ ਪਾ ਕੇ ਲਿਆਉਂਗਾ ਉਹਦੇ ਉਦੋਂ ਖਾਣੀ ਆ। ਹੁਣ ਆਪਾਂ ਨੂੰ ਭੁੱਖ ਨਹੀਂ। ਚਾਹੇ ਸਵੇਰ ਦੀ ਇੱਕ ਰੋਟੀ ਖਾਧੀ ਹੋਈ, ਉਹ ਵੀ ਮੈਂ ਹੀ ਖਵਾਈ ਸੀ। ਸਤਸੰਗ ਘਰ ਜਾਣਾ ਸੀ ਇਹਨੇ ਸਤਸੰਗ ਸੁਣਨ, ਤੇ ਉਦੋਂ ਮੈਂ ਖਵਾਈ ਸੀ ਇੱਕ ਰੋਟੀ। ਉਦੋਂ ਬਾਅਦ ਚ ਇਹਨੇ ਰੋਟੀ ਖਾਧੀ ਨਹੀਂ, ਚਾਹ ਨਾਲ ਬਿਸਕੁਟ ਖਾ ਲਏ ਸੀ। ਤੇ ਹੁਣ ਕਹਿੰਦਾ ਭੁੱਖ ਲੱਗੀ ਆ, ਤੇ ਹੁਣ ਇਹਨੂੰ ਰੋਟੀ ਪਾਣੀ ਪਊਗੀ। ਹੁਣ ਕਹਿੰਦਾ ਕਹਿੰਦਾ ਮੈਂ ਰੋਟੀ ਖਾਣੀ ਨਹੀਂ ਹੈਗੀ। ਹੁਣ ਜਦੋਂ ਮੈਂ ਪਾ ਕੇ ਲਈ ਰੋਟੀ ਤੇ ਫੇਰ ਇਹ ਰੋਟੀ ਖਾਊਗਾ। ਇੱਧਰ ਸਾਡਾ ਜੋ ਮਨਿੰਦਰ ਸਿੰਘ ਹੈ, ਇਹ ਆਪ ਹੀ ਰੋਟੀ ਪਾ ਕੇ ਖਾਂਦਾ, ਆਪ ਹੀ ਮਤਲਬ ਕਿ ਪਾ ਕੇ ਲੈ ਕੇ ਆਉਂਦਾ ਤੇ ਦੂਜਿਆਂ ਨੂੰ ਵੀ ਪਾ ਕੇ ਲਿਆ ਕੇ ਦਿੰਦਾ ਤੇ ਮੇਰੇ ਨਾਲ ਕੰਮ 'ਚ ਵੀ ਹੱਥ ਵਟਾਉਂਦਾ। ਜਿਹੜਾ ਆ ਬੱਚਾ, ਇਹ ਕੰਮ 'ਚ ਹੱਥ ਵੀ ਨਹੀਂ ਵਟਾਉਂਦਾ ਤੇ ਨਾ ਰੋਟੀ ਪਾ ਇਹ ਮੇਰੇ ਨਾਲ ਤਾਂ ਘੱਟ ਵਟਾਉਂਦਾ, ਤੁਹਾਡੇ ਨਾਲ ਤਾਂ ਵਟਾ ਲੈਂਦਾ, ਤੁਹਾਡੇ ਨਾਲ ਤਾਂ ਕਰਾ ਦਿੰਦਾ, ਮੇਰੇ ਨਾਲ ਹੀ ਕਰਾਉਂਦਾ।
ਹੈਗਾ, ਘੱਟ ਬਟਾਉ। ਕੱਲ ਨੂੰ ਐਂ ਕਰਾਂਗੇ।
ਜੇ ਇਹਨੂੰ ਕਹਾਂਗੇ।
ਕੱਲ ਨੂੰ ਉੱਥੇ ਭਰਤ ਪਾਉਣਗੇ, ਉਥੇ ਇਹਨੂੰ ਕਹੇ ਕਹੀ ਲੈ ਲਾ ਵੀ ਉਹ ਮਿੱਟੀ ਖਣਾਈ ਆ।
ਹਾਂ।
ਅੱਜ ਅੱਜ ਖੇਡਣ ਵੀ ਆਣਾ, ਮੰਮਾ ਕਹਿੰਦੇ ਮੇਰੇ।
ਗਰਮੀ ਕਿੰਨੀ ਕੁ ਤੀ ਜੀ?
ਹੈ?
ਗਰਮੀ ਕਿੰਨੀ ਕੁ ਸੀ?
ਅੱਜ ਤਾਂ ਹੀ ਨਹੀਂ ਹੈ ਨਹੀਂ।
ਡੈਡੀ।
ਅੱਜ ਨਵੀਂ ਸ਼ਰਟ ਪਾਈ ਹੋਈ ਹੈ ਤਾਂ ਗਰਮੀ ਹੈ ਨਹੀਂ।
ਹਾਂ, ਨਵੀਂ ਸ਼ਰਟ।
ਅੱਗੇ ਰੇਸ਼ਮੀ ਸ਼ਰਟ ਤੀ ਨਾ, ਉਹਦੇ ਵਿੱਚ ਗਰਮੀ ਆਉਂਦੀ ਸੀ। ਸਰਦਾਰ ਜੀ ਨੇ ਨਵੀਂ ਸ਼ਰਟ ਲੈ ਕੇ ਆਏ ਨੇ। ਅੱਜ ਮੈਂ ਵੀ ਨਵਾਂ ਸੂਟ ਪਾਇਆ, ਮੇਰਾ ਵੀ ਨਵਾਂ ਸੂਟ ਆ। ਆ ਦੇਖੋ, ਮੈਂ ਵੀ ਨਵਾਂ ਸੂਟ ਪਾਇਆ ਤੇ ਨਵਾਂ ਦੁਪੱਟਾ ਲੈ ਲਿਆ।
ਹਾਂ ਪੁੱਤ।
ਸੂਟ ਵਧੀਆ ਲੱਗਦਾ।
ਖੇਡਣ ਜਾਣਾ ਅੱਜ।
ਤੇ ਪਹਿਲਾਂ ਮੇਰੀ ਬਲੈਕ ਦੀ ਦੁਪੱਟੇ ਦੀ ਸਲਾਹ ਸੀ, ਫਿਰ ਮੈਂ ਕਿਹਾ ਚੱਲ ਔਰੇਂਜ ਹੀ ਚੱਲਣ ਦੇ, ਇਹਦੇ ਵਿੱਚ
ਦੇਖ ਲੈ ਪੁੱਤ।
ਦੇਖਣਾ ਨਹੀਂ ਤੂੰ ਘਰ ਵਾਲਾ।
ਔਰੇਂਜ ਕਲਰ ਹੈਗਾ। ਤੇ ਸਰਦਾਰ ਜੀ ਨੇ ਇੱਧਰ ਕਰਿਆ ਸੀ ਕਾਊਂਟਰ ਤਿਆਰ। ਇਹ ਹੈਗਾ ਪ੍ਰੈਸ ਵਾਲਾ ਕਾਊਂਟਰ, ਤੇ ਕਾਊਂਟਰ ਵੀ ਬਹੁਤ ਘੈਂਟ ਬਣਾਇਆ। ਤੇ ਹੁਣ ਇਹਦੇ ਉੱਤੇ ਮੈਂ ਕੱਪੜਾ ਵਿਛਾ ਦਿੱਤਾ ਤੇ ਦੇਖੋ ਪੂਰਾ ਵਧੀਆ ਕਾਊਂਟਰ ਹੈ। ਤੇ ਇੱਧਰ ਬਣੇ ਨੇ ਦੋ ਖਾਨੇ ਬੱਚਿਆਂ ਦੇ ਬੈਗ ਰੱਖਣ ਵਾਸਤੇ, ਬੈਗ ਰੱਖੇ ਹੋਏ ਨੇ, ਬਸ ਇੱਦਾਂ ਸਾਈਡ ਤੋਂ ਆਪੇ ਲੱਗ ਜੂਗਾ ਇਹ। ਤੇ ਇੱਧਰ ਰੱਖੇ ਹੋਏ ਨੇ ਸਿਮਰਨ ਤੇ ਮਨਿੰਦਰ ਦੇ ਕੱਪੜੇ। ਇਹ ਲੱਤ ਫੜਾ ਕਰ ਲਾ ਭਾਈ, ਖੋਲ ਨੀ ਕਹਿੰਦਾ ਮੈਂ ਨਹੀਂ ਖੋਲਦਾ ਹੈਗਾ।
ਇੱਧਰ ਕਰ ਲਾ।
ਦੇਖੋ ਜੀ ਸਰਦਾਰ ਜੀ, ਹਟ ਜਾ ਪੁੱਤਾ। ਆ ਦੇਖੋ ਜਿਹੜਾ ਸਾਡਾ ਇਹ ਬੱਚਾ ਨਾ ਬਹੁਤ ਜ਼ਿਆਦਾ ਇੱਲਤੀ ਆ ਇਹ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਬੱਚਾ ਕਿੱਦਾਂ ਦਾ ਲੱਗਦਾ, ਵਧੀਆ ਲੱਗਦਾ?
ਇੱਥੇ
ਇੱਲਤ ਕਰਦਾ, ਇੱਲਤ ਕਰਦਾ। ਜੇ ਮੈਂ ਇੱਕ ਦਿਨ ਜਦੋਂ ਇਹ ਲੜੇ ਨਾ ਆਪਸ ਦੇ ਵਿੱਚ, ਸ਼ਰਾਰਤ ਕਰੀ ਇਹਨਾਂ ਨੇ ਜਾਂ ਆਪਸ 'ਚ ਲੜੇ, ਦੋਨਾਂ ਦੀ ਵੀਡੀਓ ਸ਼ੂਟ ਕਰਕੇ ਮੈਂ YouTube ਤੇ ਪਾ ਦੇਣੀ ਆ, ਆਪਣੀ ਫੈਮਿਲੀ ਨੂੰ ਦਿਖਾਵਾਂਗੇ YouTube ਵਾਲੀ ਨੂੰ।
ਸ਼ਰਾਬ।
ਤੇ ਕਾਊਂਟਰ ਪੂਰਾ ਵਧੀਆ ਬਣ ਗਿਆ, ਇਹ ਖੋਲਣ ਨਹੀਂ ਦਿੰਦਾ ਹੈਗਾ, ਤੁਹਾਨੂੰ ਫੇਰ ਦਿਖਾਵਾਂਗੇ। ਆ ਦੇਖੋ ਕਿਵੇਂ ਝਾਕਦਾ। ਤੇ ਚਲੋ ਜੀ ਹੁਣ ਆਪਾਂ ਕਰਦੇ ਆਂ ਰੋਟੀ ਪਾ ਕੇ ਲੈ ਕੇ ਆਉਂਦੇ ਆ, ਰੋਟੀ ਖਾਂਦੇ ਆ ਤੇ ਫਿਰ ਗੱਲਾਂ ਬਾਤਾਂ ਕਰਦੇ ਆ।
ਸਿਮੂ, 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 ਗੋਲੀ ਮਾਰਨੀ ਆ
ਮੈਨੂੰ ਵੀ ਇਹੀ ਲੱਗਦਾ ਗੋਲੀ ਮਾਰੂਗਾ, ਮੂੰਹ ਜਿਹਾ ਤਾਂ ਇਦਾਂ ਹੀ ਕਰਦਾ ਸੀ।
ਹੈ ਸਿਮੂ।
ਹੁਣ ਨਹੀਂ ਬੋਲਦਾ, ਕੈਮਰੇ ਦੇ ਪਿੱਛੋਂ ਤਾਂ ਇਹ ਬਹੁਤ ਕੁਝ ਬੋਲਦਾ, ਹੁਣ ਨਹੀਂ ਬੋਲਦਾ। ਹੁਣ ਇਹਨੂੰ ਮੈਂ ਕਹਿਣਾ ਜਾ ਤੇ ਰੋਟੀ ਪਾ ਕੇ ਲਿਆ। ਸਿੰਮੂ ਰੋਟੀ ਪਾ ਲਿਆ,
ਕਹਿ ਲਿਆਉਣਾ ਪਤਾ ਹੈ, ਕਹਿ ਦੇ, ਕਹਿ ਲਿਆਉਣਾ, ਕਹਿ ਲਿਆ,
ਰੋਟੀ ਪਾ ਲਿਆ।
ਕੱਲ ਨੂੰ ਦੇਖਾਂਗੇ।
ਕਹਿ ਲਿਆਉਣਾ।
ਕੱਲ੍ਹ ਨੂੰ ਦੇਖਾਂਗੇ ਰੋਟੀ ਨੂੰ। ਚਲੋ ਜੀ ਫਿਰ ਗੱਲ ਕਰਾਂਗੇ। ਲੋ ਜੀ ਆਪਾਂ ਸਬਜ਼ੀ ਲੈ ਆਈ ਸੀ, ਤਿੰਨ ਤਰ੍ਹਾਂ ਦੀ ਸਬਜ਼ੀ ਆ,
ਰੋਟੀ ਖਾ ਲਈ?
ਖਾਲੀ।
ਭਰਿੰਡੀ, ਕਾਲੇ ਛੋਲੇ ਸੁੱਕੇ ਤੇ ਆਲੂ ਕੜੇ ਦੀ ਸਬਜ਼ੀ, ਨਾਲ ਹੋ ਗਈ ਮੱਖਣੀ, ਨਾਲ ਹੋ ਗਈ ਖੱਟੀ ਲੱਸੀ, ਨਾਲ ਹੋ ਗਈ ਰੋਟੀ। ਬੀਬੀ ਦਾ ਸਮਾਜ ਚ ਫੋਨ ਆਇਆ, ਬੀਬੀ ਕਹਿੰਦੀ ਕਹਿੰਦੀ ਖੱਟੀ ਲੱਸੀ ਲੈ ਜਾਓ, ਐ ਵੀ ਰਿੜਕ ਲਈ ਆ। ਤੇ ਮਨਿੰਦਰ ਕਹਿੰਦਾ ਮੇਰੀ ਲੱਤਾਂ ਦੁਖਦੀਆਂ ਨੇ ਬੀਬੀ, ਮੈਂ ਲਿਜਾ ਨਹੀਂ ਸਕਦਾ। ਬੀਬੀ ਕਹਿੰਦੀ ਐਸੀ ਨੂੰ ਜਾ ਖੜ ਕੇ, ਕਹਿੰਦੀ ਪੀਣੀ ਸੋਨੇ ਆ ਕਿ ਮੈਂ। ਫਿਰ ਬਾਅਦ ਦੇ ਵਿੱਚ ਬੀਬੀ ਨੇ ਕਹਿੰਦਾ ਮੈਂ ਨਹੀਂ ਖਾਣੀ, ਪਾਈ ਹੋਈ ਰੋਟੀ ਵੀ ਨਹੀਂ ਖਾ ਸਕਦਾ।
ਸਿਮੂ, ਰੋਟੀ ਖਾ ਲਾ।
ਖਾਣਾ।
ਆ ਹੁਣ ਖਾਊਗਾ ਇਹ, ਪਹਿਲਾਂ ਇਹਨੂੰ ਭੁੱਖ ਨਹੀਂ ਸੀ।
ਇਹ 'ਚ ਪਾਣੀ ਪਾਈ।
ਤੁਹਾਡੇ ਇਸ ਬਾਰੇ ਕੀ ਵਿਚਾਰ ਨੇ?
ਫਿਲਹਾਲ ਤਾਂ ਮੈਂ ਖਾਣਾ ਖਾ ਰਿਹਾ, ਮੇਰੇ ਇਹ ਖੱਟੀ ਥੋੜੀ ਜ਼ਿਆਦਾ ਆ, ਥੋੜਾ ਜਿਹਾ ਪਾਣੀ ਪਾ ਦੇ।
ਕਿੱਥੇ ਖੱਟੀ ਆ?
ਇਹ ਡੈਡੀ ਮਿੱਠੀ ਹੈ।
ਥੋੜੀ ਜ਼ਿਆਦਾ ਆ।
ਸ਼ੱਕਰ ਪਾ ਲਿਆ ਵਾਂ।
ਹੂੰ, ਪਾਣੀ ਪਾ ਦੇ।
ਚੱਲ ਪੁੱਤ ਬਸ। ਲੋ ਜੀ ਰੋਟੀ ਵਗੈਰਾ ਖਾ ਲਈ ਸੀ, ਚਾਹ ਵੀ ਪੀ ਲਈ ਅਸੀਂ ਨੇ, ਤੇ ਹੁਣ ਚੱਲੇ ਨੇ ਸਰਦਾਰ ਜੀ ਬਾਦੀ ਵਿੱਚ ਕੰਧ ਢਾਉਣ। ਕਿਉਂ ਕੰਧ ਢਾਉਨੇ ਆ ਤੁਹਾਨੂੰ ਸਰਦਾਰ ਜੀ ਦੱਸਣਗੇ। ਕਿੱਥੇ ਚੱਲੇ ਜੀ,
ਹੈ ਕੰਮ ਤੇ,
ਕਿੱਥੇ ਚੱਲੇ? ਕੰਮ ਤੇ? ਕੰਮ ਤੇ ਤਾਂ ਕੋਈ ਨਹੀਂ ਜਾਂਦਾ। ਤੂੰ ਦੱਸੋ, ਦੁਕਾਨ ਤੇ ਨਹੀਂ ਜਾਂਦੇ, ਕਿਤੇ ਹੋਰ ਜਾਂਦੇ ਹੋ?
ਕੰਮ ਤੇ ਨਾ, ਦੁਕਾਨ ਤੇ। ਲੈ ਦੁਕਾਨ ਤੇ ਆ। ਰੁਮਾਲ ਕਿੱਥੇ ਮੇਰਾ ਰੁਮਾਲ?
ਦੱਸੋ ਛੇਤੀ। ਰੁਮਾਲ ਮੱਲਾ ਤੁਸੀਂ ਸਵੇਰੇ ਇੱਥੇ ਭੁੱਲ ਗਏ ਸੀ। ਕਿੱਥੇ ਜਾਂਦੇ ਹੋ ਦੱਸ ਤਾਂ ਦੋ।
ਅਸੀਂ ਉਹ ਕੰਧ ਡਾਉਣ।
ਕੰਧ ਢਾਉਣ ਚੱਲੇ ਨੇ।
ਹਾਂ,
ਆ ਲਓ ਜੀ।
ਚੱਲ ਆ ਪੁੱਤ।
ਲਓ ਜੀ, ਸਰਦਾਰ ਜੀ ਹੁਣ ਢਾਉਣਗੇ ਉੱਥੇ ਕੰਧ, ਦੇਖਦੇ ਆ ਕਿੰਨੀ ਘਟਾਉਣਗੇ। ਉਹ ਦੇਖ ਸੱਬਲ ਦੇ ਕਿਵੇਂ ਚੱਕਿਆ ਸੱਬਲ ਹੈ ਨਾ।
ਆਇਆ ਸੀਮੂ, ਆ ਜਾ।
ਮੈਂ ਨਹੀਂ ਆਉਣਾ।
ਚਾਬੀ ਚੱਕ ਲੈ ਮੋਟਰ ਦੀ, ਮੋਟਰਸਾਈਕਲ ਚਾਬੀ ਚੱਕ ਲੈ,
ਆ ਏਸੀ ਬੰਦ ਕਰ ਦੇ, ਨਾਲੇ ਏਸੀ ਬੰਦ ਕਰ ਦੇ ਪੁੱਤ। ਆ ਪਿਆ ਰਿਮੋਟ, ਏਸੀ
ਇੱਥੇ ਪਈ ਹੁੰਦੀ।
ਮੋਟਰ ਦੀ ਚਾਬੀ,
ਬੰਦ ਕਰ ਦੇ।
ਮੋਟਰ ਦੀ ਚਾਬੀ।
ਕੰਮ ਦੇ ਨਾਂ ਨੂੰ ਆਪਾਂ ਤੋਂ ਹੁੰਦਾ ਨਹੀਂ, ਉਹ ਵਾਧੂ ਆਪਾਂ।
ਮੈਂ ਜਾਣਾ
ਓਕੇ,
ਆਗੇ ਵਰ।
ਕੋਈ ਬਾਤ ਨਹੀਂ।
ਲੱਤ ਮਾਰ, ਇੰਨੇ ਨਾਲ ਕਿੱਥੇ ਸਰਦਾ? ਬਾੜਾ ਕਰਦਾ ਠਾਲ ਤਾਂ। ਬਾਏ। ਛੇਤੀ ਢਾਊਂ ਤਾਂ ਬੜਾ ਜ਼ੋਰ ਦਿਖਾਉਣਾ ਉਹਨਾਂ ਘਰੇ। ਮੈਂ ਢਾਹ ਵੀ ਦੂੰ। ਲੈ ਉਹਦੀ ਕੜੀ ਢੋਈ ਲੈ ਭੋਰਤੀ ਸਾਰੀ ਜ਼ਿੰਦਗੀ ਦੀ। ਮਾਰਨਾ ਵੀ ਨਹੀਂ ਆਉਂਦਾ। ਐ ਹੁੰਦਾ ਐ। ਪਹਿਲਾਂ ਮਾਰਨਾ ਸਿੱਖ।
ਆ ਅੰਦਰ ਖੜਾ ਬਾਹਲਾ ਬੋਲਦਾ ਸੀ, ਹੁਣ ਇਹ ਉਰੀ ਜੋਸ਼ ਜਿਹਾ ਖਤਮ ਹੋ ਗਿਆ ਤਾਂ।
ਹਾਂ ਮਨਿੰਦਰ, ਥੱਕ ਗਿਆ ਸੀਮੂ? ਐ ਕਰ ਸੀਮੂ, ਸੀਮੂ ਐ ਕਰ, ਕਹਿੰਦੀ ਉੱਧਰ ਹੀ ਜਾਣਾ ਤਾਂ ਉਧਰ ਹੀ ਜਾ ਕੇ ਫਟਾਫਟ ਅੰਦਰ ਇੱਟਾਂ ਚੱਕਣ ਲੱਗ ਜਾ।
ਥੱਕਿਆ ਤਾਂ ਕਿਉਂ ਨਹੀਂ?
ਉਧਰ ਹੀ ਕਰਨੀ ਹੈ ਨਾ, ਰਸਤਾ ਤਾਂ ਖੁੱਲ ਗਿਆ ਇੱਥੋਂ।
ਤੂੰ ਹਾਂ ਸੱਚ। ਕੋਈ ਨਾ ਬਾਅਦ ਚ ਚੱਕਾਂਗੇ। ਲੋ ਭਾਈ, ਇੱਧਰ ਚੱਲਦਾ ਕੰਮ।
ਕੰਮ ਨਹੀਂ ਚੱਲਦਾ।
ਕੰਮ ਸਵਾਹ ਚੱਲਦਾ, ਵੀਡੀਓ ਨਾ ਬਣਾਈ ਜਾ। ਇੱਟਾਂ ਹਟਿਆ, ਮੂੰਹ ਦੇਖ ਆਪਦਾ ਵੀ ਲਾਲ ਹੋ ਗਿਆ, ਸਾਡਾ ਵੀ ਲਾਲ ਹੋ ਗਿਆ। ਇੱਥੇ ਕੰਮ ਹੀ ਨਹੀਂ ਕਰਿਆ।
ਮੈਂ ਵੀਡੀਓ ਬਣਾਉਂਦਾ ਕੰਮ, ਮੈਂ ਕੈਮਰਾਮੈਨ ਆ ਨਾ।
ਮੈਂ ਤਾਂ ਕਰਦਾ ਰਹਿਣਾ ਬਾਪੇ ਨਾਲ।
ਤੇ ਕੰਧ ਢਾਹ ਢਾਣ ਨੂੰ ਵੀ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀ ਤੇ ਬਾਕੀ ਇੱਟਾਂ ਚੱਕਣ ਨੂੰ, ਚਿਣਨੀਆਂ, ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀ। ਦੇਖੋ ਜੀ, ਰੱਬ ਹੀ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਆਪ ਕਰਦੇ ਨੇ, ਹਨਾ, ਆਪਣੀ ਮਤਲਬ ਕਿ ਆਪ ਹੀ ਮਿਹਨਤ ਕਰਕੇ ਅੱਗੇ ਵੱਧਦੇ ਨੇ।
ਤੇ ਲਓ ਜੀ, ਇਹ ਹੈਗਾ ਸ਼ਾਮ ਦਾ ਟਾਈਮ। ਬੀਬੀ ਬੈਠੀ ਚੀਰਦੀ ਸਬਜ਼ੀ ਤੇ ਬੀਬੀ ਕਹਿੰਦੀ ਮੈਨੂੰ ਥੋੜ੍ਹੀ ਜਿਹੀ ਘੁੱਟ ਕੇ ਚਾਹ ਬਣਾ ਕੇ ਲਿਆ ਦੇ, ਤੇ ਮੈਂ ਚਾਹ ਦੇਣ ਲੱਗ ਗਈ ਸੀ ਬੀਬੀ ਨੂੰ।
ਲਓ ਜੀ, ਸਰਦਾਰ ਜੀ ਆ ਗਏ ਨੇ ਕੰਮ ਤੋਂ। ਕਿੱਦਾਂ ਦਾ ਰਿਹਾ ਜੀ ਅੱਜ ਦਾ ਦਿਨ?
ਅੱਜ ਤਾਂ ਬਹੁਤ ਜ਼ਿਆਦਾ ਕੰਮ ਸੀ।
ਅੱਛਾ
ਔਰ ਅੱਜ ਦੁਕਾਨ ਦੀ ਥੋੜ੍ਹਾ ਜਿਹਾ ਸੈਟਿੰਗ ਕਰੀ ਸੀ, ਹੇਠਾਂ ਸਮਾਨ ਜਿਹੜਾ ਖਿੰਡਿਆ ਹੋਇਆ ਸੀ ਉਹ ਉੱਪਰ ਕਰਿਆ, ਤੇ ਦਸ ਵਜੇ ਜਾ ਕੇ ਮੈਂ ਸਾਢੇ ਬਾਰਾਂ ਵਜੇ ਤੱਕ ਕੰਮ ਹੋਇਆ।
ਅੱਛਾ
ਫਿਰ ਉਸ ਤੋਂ ਬਾਅਦ ਉਹ ਭਰਤ ਵਾਲਿਆਂ ਦਾ ਫੋਨ ਆ ਗਿਆ ਸੀ।
ਅੱਛਾ, ਭਰਤ ਪਵਾਈ ਆਪਾਂ ਨੇ। ਕਿੰਨੀਆਂ ਟਰਾਲੀਆਂ ਸਟਾਤੀਆਂ?
ਦੁਕਾਨ
ਦਸ।
ਦਸ ਟਰਾਲੀ ਸਿੱਟ ਗਈਆਂ ਹਨਾ, ਦਸ ਹੋਰ ਸਟਾਉਣੀਆਂ ਨੇ।
ਦਸ ਕੁ ਡਿੱਗੀਆਂ ਨੇ ਅਜੇ, ਦਸ ਕੁ ਡਿੱਗੀਆਂ ਨੇ। ਹਾਂ, ਦਸ ਕੁ ਹੋਰ ਇੱਟਾਂ ਨੇ।
ਠੀਕ ਹੈ, ਠੀਕ ਹੈ। ਲਓ ਜੀ, ਸਿੰਮੋ ਕਰਦਾ ਕੰਮ, ਨਾਲੇ ਦੇਖਦਾ ਮੈਚ। ਮੈਂ ਵੀ ਸਬਜ਼ੀ ਰੋਟੀ ਬਣਾ ਲਈ ਆ। ਸਬਜ਼ੀ ਆਪਾਂ ਬਣਾਈ ਆ ਆਲੂ ਬੈਂਗਣ, ਤੇ ਰੋਟੀ ਵੀ ਆਪਣੀ ਤਿਆਰ ਆ। ਲਓ ਜੀ, ਮਨਿੰਦਰ ਨੇ ਤਾਂ ਚੱਕ ਲਈ ਪਲੇਟ, ਮਨਿੰਦਰ ਨੂੰ ਲੱਗੀ ਭੁੱਖ। ਸੁੱਕੀ ਸਬਜ਼ੀ ਆ ਪੁੱਤ, ਤਰੀ ਵਾਲੀ ਨਹੀਂ ਕਰੀ ਹੈਗੀ।
ਕੋਈ ਨਾ, ਮੈਂ ਕਿਹੜਾ ਤਰੀ ਵਾਲੀ ਖਾਨਾ।
ਹੈ।
ਮੈਂ ਕਿਹੜਾ ਤਰੀ ਵਾਲੀ ਖਾਨਾ।
ਲਓ ਜੀ, ਸਬਜ਼ੀ ਦੇਖੋ ਆਪਣੀ।
ਮੈਨੂੰ ਤਾਂ ਦਿਖਾ ਦੋ ਕਹੀ ਜੀ ਆ।
ਹਾਂ, ਲਾਈਟ ਲਾ ਲਈਏ ਮਾੜੀ ਜਿਹੀ। ਲਾਈਟ ਕਿੱਥੋਂ? ਲਓ ਜੀ, ਸਬਜ਼ੀ ਆਪਣੀ ਹੈ ਤਿਆਰ, ਆਲੂ ਬੈਂਗਣ।
ਮੱਖਣੀ ਕਿੱਥੇ ਆ?
ਸੁੱਕੀ ਜੀ ਕਰੀ ਹੈ, ਰਸਮੀ ਸੀ ਜੀ। ਤੇ ਮਨਿੰਦਰ ਨੇ ਪਾ ਲਈ ਹੈ ਸਬਜ਼ੀ।
ਮੱਖਣੀ ਕਿੱਥੇ ਆ?
ਤੇ ਰੋਟੀਆਂ ਆਪਣੀਆਂ ਡੱਬੇ ਦੇ ਵਿੱਚ ਮੈਂ ਬਣਾ ਕੇ ਨਾ ਰੋਟੀ ਡੱਬੇ 'ਚ ਪਾ ਪਾ ਦਨੀ, ਮਤਲਬ ਕਿ ਜਦੋਂ ਵੀ ਅਸੀਂ ਖਾਂਦੇ ਆ ਤਾਂ ਗਰਮ ਰਹਿੰਦੀ ਹੈ ਰੋਟੀ, ਚਾਹੇ ਇਹਨੂੰ ਸਵੇਰ ਤੱਕ ਰੱਖ ਲਓ, ਸਵੇਰ ਤੱਕ ਵੀ ਗਰਮ ਹੋਊਗੀ ਤੇ ਰੋਟੀ। ਤੇ ਮਨਿੰਦਰ ਨੇ ਧਰ ਲਈ ਆਪਣੀ ਮੱਖਣੀ ਤੇ ਮੈਂ ਵੀ ਹੁਣ ਨਹਾਉਣੀ ਆ, ਸਰਦਾਰ ਜੀ ਨਹਾਉਣ, ਫਿਰ ਅਸੀਂ ਰੋਟੀ ਖਾਵਾਂਗੇ। ਸਿਮਰ ਨੇ ਨਹਾ ਲਿਆ ਸੀ, ਮਨਿੰਦਰ ਵੀ ਨਹਾ ਲਿਆ ਸੀ, ਕਿਉਂਕਿ ਇਹ ਮਿੱਟੀ ਸਟਿਆ ਕੇ ਆਏ ਸੀ। ਹਾਲੇ ਕੱਪੜੇ ਮੇਰੇ ਤਾਰ ਤੋਂ ਲਾਉਣ ਵਾਲੇ ਪਏ ਨੇ, ਬਾਅਦ ਚ ਲਾਉਣੀ ਆ। ਤੇ ਸਾਡੇ ਫੁੱਲ ਵੀ ਹੁਣ ਪਾਣੀ ਇਹਨਾਂ ਚੋਂ ਹੁਣ ਤਾਂ ਨਹੀਂ ਪਾਉਂਦੇ, ਸੁਬਾਹ ਪਾਉਂਦੀ ਹੁੰਦੀ ਆ ਮੈਂ ਪਾਣੀ, ਪੂਰੇ ਮੂੰਹ ਤੱਕ ਭਰਦਾ ਨਹੀਂ ਇਹਨਾਂ ਨੂੰ ਸੁਬਾਹ ਨੂੰ। ਬੂਟੇ ਬਹੁਤ ਸੋਹਣੇ ਹੋ ਗਏ ਤੇ ਧੁੱਪ ਲੱਗਦੀ ਹੈ, ਫਿਰ ਮੈਨੂੰ ਮੰਜਾ ਖੜਾ ਕਰਨਾ ਪੈਂਦਾ ਇੱਥੇ। ਤੇ ਆ ਵੀ ਬੂਟਾ ਬਹੁਤ ਸੋਹਣਾ ਹੋ ਗਿਆ ਆਪਣਾ। ਆ ਵਿੱਚ ਮਨੀ ਪਲਾਂਟ ਲਗਾਇਆ ਹੈਗਾ, ਇੱਧਰ ਵੀ ਮਨੀ ਪਲਾਂਟ ਲਗਾਇਆ, ਇੱਧਰ ਬੇਲ ਲਗਾਈ ਹੈ ਛੋਟੀ ਜਿਹੀ। ਲਓ ਜੀ, ਚਲੋ ਜੀ, ਹੁਣ ਨਹਾ ਕੇ ਰੋਟੀ ਖਾਵਾਂਗੇ, ਫਿਰ ਗੱਲ ਕਰਦੇ ਆ।
ਸਿੰਮੂ ਲੁਕਦਾ ਮੈਂ ਤੋਂ, ਮੈਂ ਇਹ ਕਹਿਣਾ ਸੀ ਸਿੰਮੂ ਬੋਲੂਗਾ। ਰੋਟੀ ਖਾ ਲਈ ਸਿੰਮੂ? ਸਿੰਮੂ ਰੋਟੀ ਖਾ ਲਈ? ਸਿੰਮੂ ਲੁਕ ਗਿਆ। ਰੋਟੀ ਖਾ ਲਈ ਅਸੀਂ, ਹੁਣ ਕਰਕੇ ਆਉਣਾ ਲਾਈਟਾਂ ਬੰਦ ਤੇ ਦੁਕਾਨ ਤੇ ਜਾ ਕੇ ਸਿੰਮੂ ਦੀ ਮੰਮੀ ਮਾਂਜਦੇ ਭਾਂਡੇ। ਮਨਿੰਦਰ ਬਾਹਰ, ਮਨਿੰਦਰ, ਮਨਿੰਦਰ ਉਹ ਉਡੀਕਦਾ ਸੀ। ਚੱਲ ਚੱਲੀਏ ਪੁੱਤ, ਆ ਜਾ, ਅੱਗੇ ਹਨੇਰਾ ਹੋਊਗਾ।